ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਨਵੀਂ ਪੈਨਸ਼ਨ ਸਕੀਮ ਰੱਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਕੈਪਟਨ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ। ਨਵੀਂ ਪੈਨਸ਼ਨ ਸਕੀਮ ਰੱਦ ਕਰੋ, ਪੁਰਾਣੀ ਪੈਨਸ਼ਨ ਲਾਗੂ ਕਰੋ, ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ, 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 ਨਵੀਂ ਪੈਨਸ਼ਨ ਸਕੀਮ ਰੱਦ ਕਰੋ, ਰੱਦ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ। ਨਵੀਂ ਪੈਨਸ਼ਨ ਸਕੀਮ ਰੱਦ ਕਰੋ, ਰੱਦ ਕਰੋ, ਰੱਦ। ਚੋਣਾਂ 'ਚ ਕੀਤੇ ਲੋਕਾਂ ਦੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ। ਚੋਣਾਂ 'ਚ ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ। ਲੋਕਾਂ ਨੂੰ ਝੂਠ ਬੋਲਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਝੂਠੇ ਵਾਅਦੇ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਨਵੀਂ ਪੈਨਸ਼ਨ ਸਕੀਮ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਆਪਣਾ ਹੱਕ ਲੈ ਕੇ ਰਵਾਂਗੇ, ਲੈ ਕੇ ਰਵਾਂਗੇ, ਲੈ ਕੇ ਰਵਾਂਗੇ।
ਸਰਕਾਰ ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ।
ਬਾਬਾ ਬੈਨਰ ਕਿੱਥੇ ਆ ਤੇ ਕਿੱਥੇ
ਓਪੀਐਸ ਐਨਪੀਐਸ ਬੰਦ ਕਰੋ।
ਮੈਨੂੰ ਲੱਗਦਾ ਮਿਊਚੁਅਲ ਫੰਡ ਆ ਜਿਹੜੇ ਉਹ। ਮੇਰਾ ਜੁੜਿਆ ਨਾ ਬੈਠ ਕੇ।
ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਨਪੀਐਸ ਰੱਦ ਕਰੋ।
ਡਾਕਟਰ ਦੀ
ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੱਦੇ ਤੇ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਅਤੇ ਨਵੀਂ ਪੈਨਸ਼ਨ ਸਕੀਮ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਪਟਿਆਲਾ ਦੀਆਂ ਸੜਕਾਂ ਉੱਤੇ ਮੁਲਾਜ਼ਮਾਂ ਦਾ ਹੜ੍ਹ ਆ ਗਿਆ। ਕਮੇਟੀ ਦੇ ਕਨਵੀਨਰ ਜਸਵੀਰ ਸਿੰਘ ਤਲਵਾੜਾ ਦੀ ਅਗਵਾਈ ਹੇਠ ਪੰਜਾਬ ਭਰ ਚੋਂ ਸਾਰੇ ਵਿਭਾਗਾਂ ਦੇ ਹਜ਼ਾਰਾਂ ਦੀ ਗਿਣਤੀ 'ਚ ਪੁੱਜੇ ਮੁਲਾਜ਼ਮਾਂ ਨੇ ਪਹਿਲਾਂ ਬੱਸ ਅੱਡੇ ਦੇ ਨੇੜੇ ਪੈਂਦੇ ਪੁੱਡਾ ਗਰਾਊਂਡ 'ਚ ਰੈਲੀ ਕੀਤੀ ਅਤੇ ਬਾਅਦ ਵਿੱਚ ਜਿਉਂ ਹੀ ਅਗਲੇ ਪ੍ਰੋਗਰਾਮ ਤਹਿਤ ਮੁਲਾਜ਼ਮਾਂ ਦਾ ਵਿਸ਼ਾਲ ਰੋਸ ਮਾਰਚ ਮੁੱਖ ਮੰਤਰੀ ਦੀ ਰਿਹਾਇਸ਼ ਮੋਤੀ ਮਹਿਲ ਵੱਲ ਨੂੰ ਵਧਣ ਲੱਗਾ ਤਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਪੁਲਿਸ ਪ੍ਰਸ਼ਾਸਨ ਨੇ ਮੁਲਾਜ਼ਮਾਂ ਦੇ ਹੜ੍ਹ ਨੂੰ ਪਹਿਲਾਂ ਬੱਸ ਅੱਡੇ ਵਾਲੇ ਚੌਂਕ ਤੋਂ ਪਹਿਲਾਂ ਜਬਰੀ ਨੱਕਾ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਤੇਜ਼ ਬਹਾਓ ਤੋੜ ਕੇ ਚੌਂਕ ਵਿੱਚ ਪਹੁੰਚ ਗਿਆ। ਉੱਥੇ ਹੀ ਪੁਲਿਸ ਵੱਲੋਂ ਮੁੜ ਰੋਕਣ ਤੇ ਮੁਲਾਜ਼ਮਾਂ ਦਾ ਹੜ੍ਹ ਉੱਥੇ ਹੀ ਧਰਨਾ ਮਾਰ ਕੇ ਬੈਠ ਗਿਆ, ਜਿਸ ਕਾਰਨ ਮੁੱਖ ਮਾਰਗ ਦੇ ਚਾਰੇ ਪਾਸੇ ਵਾਹਨਾਂ ਦੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਕਈ ਘੰਟੇ ਦੀ ਰੈਲੀ ਦੌਰਾਨ ਜਿਹੜਾ ਪ੍ਰਸ਼ਾਸਨ ਮੁਲਾਜ਼ਮ ਆਗੂਆਂ ਦੀ ਮੁੱਖ ਮੰਤਰੀ ਨਾਲ ਮੀਟਿੰਗ ਕਰਵਾਉਣ ਦੀ ਗੱਲ ਨਹੀਂ ਮੰਨ ਰਿਹਾ ਸੀ, ਉਸ ਨੇ ਚੰਦ ਮਿੰਟਾਂ ਵਿੱਚ ਹੀ ਗੋਡੇ ਟੇਕ ਦਿੱਤੇ ਅਤੇ ਅਠਾਰਾਂ ਮਾਰਚ ਨੂੰ ਪ੍ਰਿੰਸੀਪਲ ਸੈਕਟਰੀ ਸੁਰੇਸ਼ ਕੁਮਾਰ ਨਾਲ ਮੀਟਿੰਗ ਕਰਵਾਉਣ ਦਾ ਸਮਾਂ ਦਵਾ ਦਿੱਤਾ। ਐਨਾ ਹੀ ਨਹੀਂ, ਪ੍ਰਿੰਸੀਪਲ ਸੈਕਟਰੀ ਨਾਲ ਮੀਟਿੰਗ ਤੋਂ ਬਾਅਦ ਜਲਦ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਮੀਟਿੰਗ ਪੱਕੀ ਕਰਵਾਉਣ ਦਾ ਭਰੋਸਾ ਦਵਾਇਆ ਗਿਆ। ਪਹਿਲਾਂ ਰੈਲੀ ਦੌਰਾਨ ਅਤੇ ਬਾਅਦ ਵਿੱਚ ਮੁੱਖ ਚੌਂਕ 'ਚ ਲਗਾਏ ਧਰਨੇ ਦੌਰਾਨ ਜਸਵੀਰ ਸਿੰਘ ਤਲਵਾੜਾ ਨੇ ਮੁਲਾਜ਼ਮਾਂ ਨੂੰ ਅਗਲਾ ਪ੍ਰੋਗਰਾਮ ਦਿੱਤਾ, ਜਿਸ ਅਨੁਸਾਰ ਇੱਕੀ ਮਾਰਚ ਨੂੰ ਪੰਜਾਬ ਭਰ ਦੇ ਮੁਲਾਜ਼ਮ ਆਪਣੇ ਆਪਣੇ ਵਿਧਾਇਕਾਂ ਨੂੰ ਵਾਅਦਾ ਯਾਦ ਦਿਲਾਓ ਪੱਤਰ ਦੇਣਗੇ।
ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਆਪਾਂ ਮਾਰਚ ਕੱਢਣਾ ਆ, ਕਿਉਂਕਿ ਇਸ ਸੈਂਕੜਵਾਦ ਸਰਕਾਰ ਨੂੰ ਆਪਣੇ ਇਕੱਠ ਨਾਲ ਅਸੀਂ ਹਿਲਾਉਣਾ ਚਾਹੁੰਦੇ ਆ। ਮਹਿਲਾਂ ਵੱਲ ਨੂੰ ਕੂਚ ਕਰਨਾ, ਮੋਹਰੇ ਸਭ ਤੋਂ ਅੱਗੇ ਸੂਬਾ ਕਮੇਟੀ ਮੈਂਬਰ ਹੋਣਗੇ ਤੇ ਨਾਲ ਹੀ ਸਾਡਾ ਅਗਲਾ ਐਕਸ਼ਨ ਵੀ ਜਿਹੜਾ ਹੈਗਾ, ਅਸੀਂ ਇੱਕੀ ਮਾਰਚ ਨੂੰ, ਮੇਰੇ ਸਾਰੇ ਜਿਹੜੇ ਵੀਰ ਬੈਠੇ ਨੇ ਉਹ ਧਿਆਨ ਨਾਲ ਸੁਣਨ, ਸੂਬਾ ਕਮੇਟੀ ਵਿਸ਼ੇਸ਼ ਤੌਰ ਤੇ, ਵੀ ਇੱਕੀ ਮਾਰਚ ਨੂੰ ਜਿੰਨੇ ਵੀ ਪੰਜਾਬ ਦੇ ਐਮਐਲਏ ਨੇ ਉਹਨਾਂ ਨੂੰ ਵਾਅਦਾ ਯਾਦ ਕਰਾਓ ਪੱਤਰ ਦਿੱਤਾ ਜਾਏਗਾ। ਉਹ ਪੱਤਰ ਜਾ ਕੇ ਐ ਦੇ ਕੇ ਫੋਟੋ ਨਹੀਂ ਕਰਾ ਲੈਣੀ, ਉਹ ਬੜੀ ਬੜੀ ਦੇ ਚੁੱਕੇ ਆ ਮੰਗ ਪੱਤਰ, ਐ ਨਹੀਂ ਦੇਣੇ। ਉਹ ਵਾਅਦਾ ਯਾਦ ਕਰਾਓ ਪੱਤਰ ਵਿੱਚ ਦੋ ਸੌ, ਤਿੰਨ ਸੌ, ਚਾਰ ਸੌ ਬੰਦਾ ਕਰਨਾ ਔਰ ਦੋ ਕਿਲੋਮੀਟਰ ਕਾਫਲਾ ਬੰਨ ਕੇ ਜਾਣਾ ਤਾਂ ਕਿ ਐਮਐਲਏ ਨੂੰ ਪਤਾ ਲੱਗੇ ਮੇਰੇ ਹਲਕੇ ਦੇ ਐਨਪੀਐਸ ਮੁਲਾਜ਼ਮ ਆਏ ਐ। ਐਵੇਂ ਨਾ ਜਾ ਕੇ ਘਰਾਂ 'ਚ ਜਾ ਕੇ ਸੋ ਜਿਓ। ਬਾਕੀ ਜਿਹੜੀ ਤੁਹਾਡੀ ਸੂਬਾ ਕਮੇਟੀ ਹੈ ਉਹ ਪੂਰੀ ਤਰ੍ਹਾਂ ਜਾਗਰੂਕ ਹੈ, ਦਿਨ ਰਾਤ ਤੁਹਾਡੇ ਹਿੱਤਾਂ ਬਾਰੇ ਸੋਚ ਰਹੀ ਹੈ। ਜੋ ਵੀ ਅਗਲੇ ਫੈਸਲੇ ਲਏਗੀ ਉਹ ਤੁਹਾਡੇ ਹਿੱਤ ਵਿੱਚ ਹੀ ਹੋਣਗੇ, ਕਿਉਂਕਿ ਇਹ ਸਾਰੀ ਸੂਬਾ ਕਮੇਟੀ ਜਿਹੜੀ ਮੰਚ ਤੇ ਬੈਠੀ ਹੈ, ਇਹ ਪਿਛਲੇ ਸੰਘਰਸ਼ ਜਿਹੜੇ ਇਹਨਾਂ ਨੇ ਪਿੰਡੇ ਤੇ ਹੰਢਾਏ ਹੋਏ ਆ ਔਰ ਗਾਂਹ ਵੀ ਜਿਹੜੇ ਆ ਉਹ ਤੁਹਾਡੇ ਸੰਘਰਸ਼ ਨੂੰ ਤਰ ਪੱਤਣ ਲਾਏਗੀ। ਇਹਨਾਂ ਸ਼ਬਦਾਂ ਨਾਲ ਹੀ ਜਿਹੜੇ ਵੀ ਚੱਲ ਕੇ ਆਏ ਆ, ਮੈਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਇਹ ਸੰਘਰਸ਼ ਦਾ ਜਿਹੜਾ ਅੱਜ ਬਿਗਲ ਵੱਜਿਆ ਵੱਜਿਆ ਹੈ, ਇਹ ਅੰਤ ਨਹੀਂ ਹੈ, ਇਹ ਐਂਡ ਨਹੀਂ ਹੈ, ਪਰ ਉਹਦੇ ਲਈ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਹੋ ਕਰ ਲਿਓ। ਅੱਜ ਮੈਂ ਇੱਕ ਤੁਹਾਡੇ ਵਿੱਚ ਐਲਾਨ ਕਰਦਾ ਵੀ ਅਸੀਂ ਐਨਪੀਐਸ ਅੰਦਰ ਭਰਤੀ ਜ਼ਰੂਰ ਹੋ ਗਏ, ਪਰ ਅਸੀਂ ਜਦੋਂ ਸੇਵਾ ਮੁਕਤ ਹੋਵਾਂਗੇ ਤਾਂ ਐਨਪੀਐਸ ਅੰਦਰ ਨਹੀਂ ਹੋਵਾਂਗੇ, ਉਦੋਂ ਤੁਹਾਡੇ ਤੇ ਪੁਰਾਣੀ ਪੈਨਸ਼ਨ ਬਹਾਲ ਹੋਏਗੀ। ਇਹ ਸੂਬਾ ਕਮੇਟੀ ਦਾ ਤੁਹਾਡੇ ਨਾਲ ਵਾਅਦਾ ਹੈ, ਪਰ ਇਹ ਵਾਅਦਾ ਤਦੇ ਪੂਰਾ ਹੋਣਾ ਜੇ ਤੁਸੀਂ ਸੂਬਾ ਕਮੇਟੀ ਦੇ ਫੈਸਲੇ ਜਿਹੜੇ ਹੈ ਉਹ ਹਰ ਵੇਲੇ ਹਰ ਜਗ੍ਹਾ ਲਾਗੂ ਕਰੋਗੇ। ਉਦੋਂ ਸਮਝ ਲੈਣਾ ਵੀ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਵਿੱਚ ਕੋਈ ਬਹੁਤਾ ਸਮਾਂ ਨਹੀਂ ਰਿਹਾ। ਇਹ ਕੈਪਟਨ ਦਾ ਕੀ, ਕੈਪਟਨ ਆ ਕੇ ਤੁਹਾਨੂੰ ਕਹੇਗਾ, ਕਿਉਂਕਿ ਹੁਣ ਇਲੈਕਸ਼ਨ ਲਾਗੇ ਆ ਰਹੇ ਆ, ਦੋ ਲੱਖ ਮੁਲਾਜ਼ਮ ਹੈ, ਪਰ ਸਾਨੂੰ ਦੋ ਲੱਖ ਜਿਹੜਾ ਏ ਇਹ ਸੜਕਾਂ ਤੇ ਦੱਸਣਾ ਪੈਣਾ ਆ। ਉਹਦੇ ਲਈ ਤੁਹਾਡੀ ਅੱਜ ਤੋਂ ਡਿਊਟੀ ਲੱਗ ਗਈ ਹੈ, ਜਾ ਕੇ ਡਿਊਟੀਆਂ ਨਿਭਾਇਓ, ਕਿਉਂਕਿ ਅਸੀਂ ਅਹੁਦੇਦਾਰ ਨਹੀਂ, ਅਸੀਂ ਮੈਂ ਕਨਵੀਨਰ ਹੀ ਬਣਿਆ ਹੋਇਆ ਹਾਂ, ਪ੍ਰਧਾਨ ਨਹੀਂ ਹੈ। ਉਹਦਾ ਮਕਸਦ ਹੀ ਕਨਵੀਨਰ ਦਾ ਸੁਨੇਹੇ ਦੇਣਾ ਹੁੰਦਾ। ਹਾਲਾਂਕਿ ਕਈ ਪ੍ਰਧਾਨ ਕਹਿੰਦੇ, ਮੈਂ ਆਪਣੇ ਆਪ ਨੂੰ ਪ੍ਰਧਾਨ ਨਹੀਂ ਸਮਝਦਾ, ਕਿਉਂਕਿ ਅਸੀਂ ਕੜੀ ਦੇ ਰੂਪ 'ਚ ਤੁਹਾਡੇ 'ਚ ਕੰਮ ਕਰਦੇ ਹਾਂ। ਮੰਜ਼ਿਲ ਪ੍ਰਾਪਤ ਕਰਨ ਲਈ ਜਿਵੇਂ ਸੀੜੀਆਂ ਹੁੰਦੀਆਂ, ਇਹ ਸਾਰੇ ਉਧਰ ਦਾ ਤੁਹਾਡੀ ਮੰਜ਼ਿਲ ਵੱਲ ਨੂੰ ਪਹੁੰਚਣ ਦੇ ਲਈ ਇੱਕ ਸੀੜੀਆਂ ਦਾ ਕੰਮ ਕਰਦੇ ਆ ਤੇ ਤੁਸੀਂ ਹੀ ਸਰਮੌਰ ਹੋ, ਸਾਡਾ ਕਾਡਰ ਹੀ ਸਰਮੌਰ ਹੈ।
ਜਦੋਂ ਭਰੀਆਂ ਅੱਖਾਂ ਨਾਲ ਰਿਟਾਇਰਡ ਬਜ਼ੁਰਗ ਅਧਿਆਪਕ ਨੇ ਕਿਹਾ, ਮੇਰੀ ਤਰੇਹਠ ਸੌ ਚੌਂਹਠ ਰੁਪਏ ਪੈਨਸ਼ਨ ਬੰਦ ਕਰ ਦਿਓ।
ਸਾਥੀਓ, ਮੈਂ ਬਤੌਰ ਇੰਗਲਿਸ਼ ਮਾਸਟਰ ਰਿਟਾਇਰ ਹੋਇਆ। ਰਿਟਾਇਰ ਹੋਣ ਤੋਂ ਬਾਅਦ ਮੇਰਾ ਜਿਹੜਾ ਜੀਵਨ ਹੈ, ਜਿਹੜੀ ਮੈਨੂੰ ਪੈਨਸ਼ਨ ਅਪ੍ਰੈਲ ਇਕੱਤੀ ਤੋਂ ਬਾਅਦ ਲਾਗੂ ਹੋਣੀ ਸੀ, ਉਹ ਦਸੰਬਰ ਵਿੱਚ ਆ ਕੇ ਮਿਲਣੀ ਸ਼ੁਰੂ ਹੋਈ ਹੈ। ਉਹ ਪੈਨਸ਼ਨ ਨਾ ਮਾਤਰ ਇੱਕ ਮਜ਼ਾਕ, ਤੇਈ ਸੌ ਚੌਂਹਠ ਰੁਪਏ। ਮੈਂ ਜੇਕਰ ਕੋਈ ਸਰਕਾਰੀ ਏਜੰਸੀ ਦਾ ਇੱਥੇ ਅਧਿਕਾਰੀ ਸੁਣਦਾ, ਮੇਰੀ ਪੈਨਸ਼ਨ ਬੰਦ ਕਰ ਦਿਓ, ਮੈਨੂੰ ਮੰਗਤਾ ਨਾ ਬਣਾਓ। ਇੱਕ ਅਧਿਆਪਕ ਨੂੰ ਦੁਕਾਨਾਂ ਤੋਂ ਉਧਾਰ ਲੈਣ ਦੇ ਲਈ ਮਜਬੂਰ ਨਾ ਕਰੋ। ਮੈਂ ਸ਼ੂਗਰ ਪੇਸ਼ੈਂਟ ਹਾਂ, ਯੂਰਿਕ ਐਸਿਡ ਦੀ ਬਿਮਾਰੀ ਮੈਨੂੰ ਹੈ। ਉਹ ਤੁਹਾਡੇ ਦਿੱਤੇ ਹੋਏ ਤੇਈ ਸੌ ਚੌਂਹਠ ਰੁਪਈਆਂ ਦੇ ਨਾਲ ਮੇਰੀ ਦਵਾਈ ਪੂਰੀ ਨਹੀਂ ਹੁੰਦੀ।
Shame, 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 shame.
ਸਾਥੀਓ, ਮੈਂ ਆਪਣਾ ਹੀ ਜ਼ਿਕਰ ਨਹੀਂ ਕਰ ਰਿਹਾ, ਇਹ ਸਾਰਾ ਕੁਝ ਤੁਹਾਡੇ ਨਾਲ ਵੀ ਹੋਣ ਜਾ ਰਿਹਾ। ਸੰਵਿਧਾਨ ਵਿੱਚ ਕਿਤੇ ਵੀ ਕਾਰਪੋਰੇਟ ਘਰਾਣਿਆਂ ਦਾ ਕੋਈ ਜ਼ਿਕਰ ਨਹੀਂ ਹੈ। ਜ਼ਾਲਮ ਤੇ ਲੋਕ ਮਾਰੂ ਸਰਕਾਰਾਂ ਜੋ ਸਾਡੇ ਉੱਤੇ ਇਹ ਨਿਯਮ ਥੋਪ ਰਹੀਆਂ ਹਨ, ਕਿਸਾਨਾਂ ਉੱਤੇ ਕੱਲਿਆਂ ਤੇ ਨਹੀਂ ਥੋਪ ਰਹੀਆਂ, ਕਿਸਾਨਾਂ ਤੇ ਥੋਪਿਆ ਹੋਇਆ ਕਾਲਾ ਕਾਨੂੰਨ, ਤਿੰਨੇ ਕਾਲੇ ਕਾਨੂੰਨ ਪੂਰੀ ਅਰਥ ਵਿਵਸਥਾ ਨੂੰ ਅਸਤ ਵਿਅਸਤ ਕਰ ਦੇਣਗੇ, ਸਾਰੇ ਲੋਕਾਂ ਦਾ ਜੀਵਨ ਖਰਾਬ ਕਰ ਦੇਣਗੇ। ਉਹ ਕਿਸਾਨ ਕਿੰਨੀ ਦੇਰ ਤੋਂ ਸੜਕਾਂ ਤੇ, ਕੋਈ ਤਰਸ ਨਹੀਂ ਉਸ ਜ਼ਾਲਮ ਰਾਜੇ ਨੂੰ। ਕਲ ਕਾਤੀ ਰਾਜੇ ਕਸਾਈ ਧਰਮ ਪੰਕਜ ਉਰਿਆ, ਕੋੜ ਅਮਾਵਸ ਧਰਮ ਚੰਦਰਮਾ। ਉਹ ਮੋਦੀ ਨੂੰ ਦਿਸਦਾ ਨਹੀਂ, ਉਹ ਚੱਲਿਆ। ਉਹ ਮੁਲਕ ਨੂੰ ਚਲਾਉਣ ਵਾਲੇ ਮਜ਼ਦੂਰ ਨੌਦੀਪ ਸਾਡੀ ਭੈਣ, ਉਸ ਨੂੰ ਘੜੀਸਿਆ ਜਾ ਰਿਹਾ। ਕਿਸਾਨਾਂ ਦੇ ਹੱਕ 'ਚ ਕਿਉਂ ਖੜੀ ਹੋ ਗਈ? ਕਿਉਂ ਕਾਰਪੋਰੇਟ ਘਰਾਣਿਆਂ ਦੇ ਨਾਲ ਕੀਤਾ ਹੋਇਆ ਸਮਝੌਤਾ ਰੱਦ ਹੋਣ ਜਾ ਰਿਹਾ ਕਿਸਾਨਾਂ ਦੇ ਲੰਬੇ ਸੰਘਰਸ਼ ਨਾਲ? ਉਹ ਤੈਨੂੰ ਦਿਸਦਾ ਨਹੀਂ ਜ਼ਾਲਮਾ, ਦੁਨੀਆ ਦਾ ਸਭ ਤੋਂ ਲੰਬਾ ਸੰਘਰਸ਼ ਤੇਰੀ ਨਲਾਇਕੀ ਦੇ ਕਾਰਨ ਹੋਇਆ। ਮੈਨੂੰ ਇਸ਼ਾਰਾ ਹੋ ਗਿਆ ਜੀ, ਮੇਰੀ ਗੱਲ ਲੰਬੀ ਮੈਂ ਨਹੀਂ ਕਰਨੀ ਚਾਹੁੰਦਾ, ਤੁਹਾਡੇ ਸਾਰਿਆਂ ਤੋਂ ਰਜ਼ਾ ਲਵਾਂਗਾ। ਇਹ ਸਾਰਾ ਜੋ ਕਿਸਾਨਾਂ ਨੂੰ ਅੱਤਵਾਦੀ ਕਿਹਾ ਜਾ ਰਿਹਾ, ਕੱਲ੍ਹ ਨੂੰ ਸਾਨੂੰ ਵੀ ਅੱਤਵਾਦੀ ਕਹਿਣਾ, ਕਿਉਂਕਿ ਆਪਣੇ ਹੱਕਾਂ ਲਈ ਸੰਘਰਸ਼ ਕਰਦੇ ਲੋਕ ਕਾਰਪੋਰੇਟ ਘਰਾਣਿਆਂ ਨੂੰ ਕਦੀ ਚੰਗੇ ਨਹੀਂ ਲੱਗਣਗੇ। ਕਿਸਾਨਾਂ ਦੇ ਹੱਕ ਵਿੱਚ ਸਾਰੇ ਉੱਚੀ ਉੱਚੀ ਬਾਂਹ ਖੜੀ ਕਰੋ। ਇਨਕਲਾਬ, ਇਨਕਲਾਬ! ਐਨਪੀਐਸ ਰੱਦ ਕਰੋ, ਇਹ ਇਨਕਲਾਬ, ਜੈ ਭੀਮ, ਜੈ।
ਰੈਲੀ ਦੇ ਮੰਚ ਤੋਂ ਲੁਧਿਆਣਾ ਜ਼ਿਲ੍ਹੇ ਦੀ ਟੀਮ ਵੱਲੋਂ ਅਜੇ ਤੱਕ ਆਪਣੇ ਬੁਢਾਪੇ ਦੇ ਮਾੜੇ ਸਮੇਂ ਤੋਂ ਅਣਜਾਣ ਮੁਲਾਜ਼ਮਾਂ ਨੂੰ ਹੋਸ਼ ਸੰਭਾਲਣ ਦਾ ਸੱਦਾ ਦਿੰਦਾ ਨਾਟਕ ਵੀ ਖੇਡਿਆ ਗਿਆ, ਜਿਸ ਵਿੱਚ ਨਵੀਂ ਪੈਨਸ਼ਨ ਸਕੀਮ ਦੇ ਮਾਰੂ ਪ੍ਰਭਾਵਾਂ ਬਾਰੇ ਵੀ ਦੱਸਿਆ ਗਿਆ। ਇਸ ਮੌਕੇ ਜਰਨੈਲ ਸਿੰਘ ਪੱਟੀ, ਅਜੀਤਪਾਲ ਸਿੰਘ ਜੱਸੋਵਾਲ, ਜਸਵਿੰਦਰ ਸਿੰਘ ਜੱਸਾ, ਪ੍ਰਭਜੀਤ ਸਿੰਘ ਰਜ਼ੂਲਪੁਰ, ਜਗਸੀਰ ਸਿੰਘ ਸਹੋਤਾ, ਕਰਮਜੀਤ ਸਿੰਘ ਤਾਮਕੋਟ, ਹਿੰਮਤ ਸਿੰਘ ਪਟਿਆਲਾ, ਕੁਲਵਿੰਦਰ ਸਿੰਘ, ਗੁਰਪ੍ਰੀਤ ਸਿੰਘ ਔਲਖ, ਵਿਕਰਮਜੀਤ ਸਿੰਘ ਕੱਦੋਂ, ਹਰਜੀਤ ਸਿੰਘ ਜੀਦਾ, ਪ੍ਰਗਟਜੀਤ ਸਿੰਘ ਕ੍ਰਿਸ਼ਨਪੁਰਾ, ਗੁਰਤੇਜ ਸਿੰਘ ਖਹਿਰਾ, ਕੁਲਦੀਪ ਸਿੰਘ ਬਾਲੀਆ, ਦਲਜਿੰਦਰ ਸਿੰਘ, ਸੇਵਕ ਸਿੰਘ ਸਰਕਾਰੀਆ, ਗੁਰਦਿਆਲ ਸਿੰਘ ਮਾਨ, ਰਜਨੀਸ਼ ਪਠਾਨਕੋਟ, ਗੁਰਸ਼ਰਨ ਮੋਗਾ, ਸਿਮਰਜੀਤ ਬਰਾੜ, ਵਰਿੰਦਰਜੀਤ ਸਿੰਘ ਪੁਰੀ, ਜਤਿੰਦਰ ਕੁਮਾਰ, ਦਿਲਬਾਗ ਸਿੰਘ, Rajinder Kumar, I T I instructor union, Gurdeep Singh Cheema, Satnam Singh Daulatpur, Gurpreet Singh Rangilpur, Sanjeev Kalia, Sanjeev Rajpura, Jaswinder Singh Samana, Bhim Singh Amit, doctor Balwinder Singh, Pushpinder Singh Harpalpur, Harpreet Singh Uppal, Gurpreet Singh Patiala, Gurdeep Singh Patiala, Vishal ਅਤੇ ਗੁਰਪ੍ਰੀਤ ਸਿੰਘ ਮਹਿਦੂਦਾ ਆਦਿ ਹਾਜ਼ਰ ਸਨ।
ਪ੍ਰੋਗਰਾਮ ਜੀ ਥੋੜਾ ਜਿਹਾ ਦਿਓ ਡਿਟੇਲ।
ਅੱਜ ਦਾ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇੱਕੋ ਇੱਕ ਮੰਗ, ਜਿਹੜੇ ਵੀ ਮੁਲਾਜ਼ਮ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਤੇ ਨਵੀਂ ਪੈਨਸ਼ਨ ਸਕੀਮ ਥੋਪੀ ਗਈ ਹੈ, ਜਿਸ ਦੇ ਤਹਿਤ ਨਾ ਮਾਤਰ ਪੈਨਸ਼ਨ ਮਿਲਦੀ ਹੈ, ਜਿਹਦੇ ਵਿੱਚ ਮੁਲਾਜ਼ਮਾਂ ਦੀ ਸਮਾਜਿਕ ਸੁਰੱਖਿਆ ਯਕੀਨੀ ਨਹੀਂ। ਤੇ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਮੁਲਾਜ਼ਮ ਪਟਿਆਲਾ ਪਹੁੰਚੇ ਆ। ਉਹਨਾਂ ਦਾ ਮਕਸਦ ਇੱਕ ਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਇਹਨਾਂ ਐਨ ਪੀ ਐਸ ਮੁਲਾਜ਼ਮਾਂ ਦਾ ਦਰਦ ਸਮਝਣ ਤੇ ਜਲਦੀ ਤੋਂ ਜਲਦੀ ਪੰਜਾਬ ਦੇ ਦੋ ਲੱਖ ਮੁਲਾਜ਼ਮਾਂ ਤੇ ਪੁਰਾਣੀ ਪੈਨਸ਼ਨ ਬਹਾਲ ਕਰਨ।
ਅੱਛਾ, ਇਹ ਮੁੱਦਾ ਕਿੰਨਾ ਸੂਬੇ ਦਾ ਜਾਂ ਕੇਂਦਰ ਦਾ ਜੀ?
ਇਹ ਮੁੱਦਾ ਜਿਹੜਾ ਸਮਵਰਤੀ ਸੂਚੀ ਦਾ, ਜੇ ਚਾਹਵੇ ਤਾਂ ਰਾਜ ਸਰਕਾਰ ਜਿਹੜਾ ਇਹ ਪੁਰਾਣੀ ਪੈਨਸ਼ਨ ਬਹਾਲ ਕਰ ਸਕਦੀ ਹੈ, ਕਿਉਂਕਿ ਪੱਛਮ ਬੰਗਾਲ ਭਾਰਤ ਦਾ ਅਜਿਹਾ ਰਾਜ ਹੈ ਜਿੱਥੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਹੈ।
ਜੀ ਜੀ ਅੱਛਾ, ਕਿਵੇਂ ਹੁਣ ਜੇ ਨਾ ਗੱਲ ਮੰਨੀ ਬਣੀ ਤਾਂ ਕੀ ਪ੍ਰੋਗਰਾਮ?
ਨਾ ਹੋਏ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਪ੍ਰਚੰਡ ਕਰਾਂਗੇ, ਇੱਥੋਂ ਐਲਾਨ ਕਰਾਂਗੇ ਅਗਲੇ ਸੰਘਰਸ਼ਾਂ ਦਾ, ਉਹ ਕਮੇਟੀ ਤੈਅ ਕਰੇਗੀ ਵੀ ਕਿਹੜੇ ਕਿਹੜੇ ਐਲਾਨ ਕੀਤੇ ਜਾਣਗੇ।
ਮੁਲਾਜ਼ਮਾਂ ਤੱਕ ਆਪਣੀ ਗੱਲ ਪਹੁੰਚਾਉਣ ਲਈ ਕੀ ਪ੍ਰੋਗਰਾਮ ਬਣਾਇਆ ਤੁਹਾਡਾ?
ਸਾਡਾ ਡੋਰ ਟੂ ਡੋਰ ਪ੍ਰੋਗਰਾਮ ਚੱਲ ਰਿਹਾ ਆਹ, ਰੈਲੀ ਸੰਬੰਧੀ ਵੀ ਸੀ, ਗਾਂਹ ਵੀ ਅਸੀਂ ਜਾਰੀ ਰੱਖਾਂਗੇ। ਸਾਡਾ ਮਕਸਦ ਪੰਜਾਬ ਦੇ ਦੋ ਲੱਖ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਦੇ ਝੰਡੇ ਥੱਲੇ ਇਕੱਠਾ ਕਰਨਾ।
ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਹੀਂ ਆਉਂਦੇ?
ਮੁਲਾਜ਼ਮਾਂ ਨੂੰ ਇਹੀ ਹੈ ਬਈ ਅੱਜ ਤੁਹਾਡੇ ਭਵਿੱਖ ਦੀ ਲੜਾਈ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਲੜ ਰਹੀ ਹੈ, ਸਾਰੇ ਇਕਜੁੱਟ ਹੋ ਜਾਓ, ਕਿਉਂਕਿ ਪੁਰਾਣੀ ਪੈਨਸ਼ਨ ਹੀ ਇੱਕ ਮੁਲਾਜ਼ਮ ਦਾ ਭਵਿੱਖ ਹੈ। ਜਦ ਇੱਕ ਐਮਐਲਏ ਪੰਜ ਸਾਲ ਸਰਵਿਸ ਕਰਕੇ ਅੱਸੀ ਹਜ਼ਾਰ ਪੈਨਸ਼ਨ ਲੈ ਰਿਹਾ, ਤਾਂ ਜਿਹੜਾ ਮੁਲਾਜ਼ਮ ਸਾਰੀ ਉਮਰ ਸਰਕਾਰੀ ਸੇਵਾ ਦੇ ਲੇਖੇ ਲਾਂਦਾ, ਉਹ ਹਜ਼ਾਰ ਬਾਰਾਂ ਸੌ ਪੈਨਸ਼ਨ ਕਿਉਂ ਲਵੇ?
ਸਾਥੀਆਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦੇ ਆਂ, ਕਿ ਪੁਰਾਣੀ ਪੈਨਸ਼ਨ ਇੱਕੋ ਇੱਕ ਜਿਹੜੀ ਸਾਡੀ ਮੰਗ ਆ, ਉਹ ਮੰਗ ਨੂੰ ਲੈ ਕੇ ਜਿੱਥੇ ਮੁਲਾਜ਼ਮਾਂ ਦਾ ਠਾਠਾ ਮਾਰਦਾ ਇਕੱਠ ਅੱਜ ਮੁੱਖ ਮੰਤਰੀ ਦੇ ਹਲਕੇ, ਮੁੱਖ ਮੰਤਰੀ ਦੇ ਸ਼ਹਿਰ ਪੁੱਜਾ ਏ, ਉੱਥੇ ਸਰਕਾਰ ਦੇ ਝੁਕਦੇ ਹੋਇਆਂ, ਤੁਹਾਡਾ ਇਕੱਠ ਨੂੰ ਵੇਖਦਿਆਂ ਹੋਇਆਂ ਪ੍ਰਸ਼ਾਸਨ ਵੱਲੋਂ ਜਿੱਥੇ ਲਗਾਤਾਰ ਸੰਪਰਕ ਕੀਤਾ ਜਾ ਰਿਹਾ ਸੀਗਾ, ਇੱਥੇ ਮੌਕੇ ਤੇ ਪਹੁੰਚ ਕੇ ਮੈਜਿਸਟ੍ਰੇਟ ਸਾਹਿਬ ਵੱਲੋਂ ਜਿਹੜੀ ਆ ਉਹ ਆਪਣੀ ਜਥੇਬੰਦੀ ਦੀ ਮੀਟਿੰਗ ਅਠਾਰਾਂ ਤਿੰਨ ਨੂੰ ਸੀਐਮ ਸਾਹਿਬ ਤੇ ਪ੍ਰਿੰਸੀਪਲ ਸੈਕਟਰੀ ਸੁਰੇਸ਼ ਕੁਮਾਰ ਜੀ ਨਾਲ ਤੈਅ ਕੀਤੀ ਆ। ਔਰ ਉਸ ਤੋਂ ਬਾਅਦ ਇਹ ਵੀ ਖੁਸ਼ੀ ਦੀ ਗੱਲ ਆ ਕਿ ਪ੍ਰਸ਼ਾਸਨ ਦੇ ਮੁਤਾਬਕ ਆ ਉਹ ਕਹਿੰਦੇ ਕਿ ਪ੍ਰਿੰਸੀਪਲ ਸੈਕਟਰੀ ਤੋਂ ਬਾਅਦ ਜਿਹੜੀ ਹੈ ਉਹ ਮੁੱਖ ਮੰਤਰੀ ਦੇ ਨਾਲ ਬਾਅਦ ਮੀਟਿੰਗ ਹੋਏਗੀ, ਕਿਉਂਕਿ ਕਹਿੰਦੇ ਸਿੱਧੀ ਨਹੀਂ, ਪਹਿਲਾਂ ਆਪਣੇ ਪ੍ਰਮੁੱਖ ਸਕੱਤਰ ਜੀ ਜਿਹੜੇ ਸੀਐਮ ਦੇ ਉਹ ਗੱਲ ਕਰਨਗੇ, ਉਸ ਤੋਂ ਬਾਅਦ ਫਿਰ ਅੱਗੇ ਜਿਹੜੇ ਆ ਉਹ ਸੀਐਮ ਨਾਲ ਹੋਏਗੀ। ਲੇਕਿਨ ਫਿਰ ਵੀ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜਿੱਥੇ ਠਾਠਾ ਮਾਰਦਾ ਇਕੱਠ ਹੈ, ਅਗਲਾ ਇਹ ਤੋਂ ਵੀ ਵੱਡਾ ਅਸੀਂ ਇਕੱਠ ਲੈ ਕੇ ਆਵਾਂਗੇ। ਜੇਕਰ ਉਹ ਮੀਟਿੰਗ ਦੇ ਵਿੱਚ ਪੈਨਸ਼ਨ ਦੇ ਰਿਲੇਟਡ ਸਾਡੀ ਮੰਗ ਨੂੰ ਪੂਰਾ ਨਾ ਕੀਤਾ ਗਿਆ, ਇਹ ਤੋਂ ਵੱਡਾ ਇਕੱਠ ਲੈ ਕੇ ਦੁਬਾਰਾ ਸੀਐਮ ਦੇ ਜਿਹੜੇ ਸ਼ਹਿਰ ਦੇ ਵਿੱਚ ਅਸੀਂ ਪੁੱਜਾਂਗੇ। ਜਿੱਥੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ, ਉੱਥੇ ਪ੍ਰਸ਼ਾਸਨ ਦਾ ਵੀ ਕਰਦੇ ਹਾਂ ਜੀ।
ਜਿਹੜੀ ਅੱਜ ਦੀ ਰੈਲੀ ਆ, ਇਹ ਬੜੀ ਇੱਕ ਸਫਲ ਰੈਲੀ ਹੋਈ ਆ। ਸਾਨੂੰ ਅਠਾਰਾਂ ਮਾਰਚ ਦਾ ਟਾਈਮ ਮਿਲਿਆ ਪ੍ਰਿੰਸੀਪਲ ਸੈਕਟਰੀ ਸੁਰੇਸ਼ ਅਰੋੜਾ ਜੀ ਦੇ ਨਾਲ। ਉੱਥੇ ਅਸੀਂ ਹਾਈ ਲੈਵਲ ਦੀ ਮੀਟਿੰਗ ਕਰਾਂਗੇ। ਮੀਟਿੰਗ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਤਾਂ ਸਰਕਾਰ ਦਾ ਵੀ ਧੰਨਵਾਦ, ਅਗਰ ਕੋਈ ਹੱਲ ਨਹੀਂ ਨਿਕਲਦਾ ਸਾਰੀ ਸਟੇਟ ਕਮੇਟੀ ਇੱਕ ਤੁਰੰਤ ਮੀਟਿੰਗ ਤੋਂ ਬਾਅਦ ਕੋਈ ਤਕੜੇ ਐਕਸ਼ਨ ਦਾ ਐਲਾਨ ਕਰੇਗੀ। ਉਸ ਤੋਂ ਬਾਅਦ ਅਸੀਂ ਸਟੇਟ ਲੈਵਲ ਦਾ ਜਿਹੜਾ ਸੰਘਰਸ਼ ਸ਼ੁਰੂ ਕਰਾਂਗੇ।
ਅੱਛਾ, ਇੱਕੀ ਅ, ਉਹਦਾ ਇੱਕੀ ਦਾ ਵੀ ਦੱਸ ਦਿਓ।
ਇੱਕੀ ਤਰੀਕ ਦਾ ਉਹ ਜਿਹੜੇ ਐਮ ਐਲ ਏ ਨੂੰ ਅਸੀਂ ਸਾਰੇ ਘੇਰਨੇ ਆ, ਉਹਨਾਂ ਨੂੰ ਵਾਅਦੇ ਯਾਦ ਕਰਾਉਣੇ ਆ ਕਿ ਤੁਹਾਡੀ ਜਿਹੜੀ ਸਰਕਾਰ ਆ ਇਹ ਵਾਅਦੇ ਭੁੱਲੀ ਬੈਠੀ ਆ। ਇਹ ਜਿਹੜੇ ਵਾਅਦੇ ਭੁੱਲਣਾ ਇੱਕ ਵੱਡਾ ਅਪਰਾਧ ਆ, ਅਸੀਂ ਇਸ ਨੂੰ ਸਹਿਣ ਨਹੀਂ ਕਰਾਂਗੇ।
ਜੀ ਜੀ ਅੱਛਾ, ਵਿ- ਵਿਵਹਾਰ ਕਿਹੋ ਜਿਹਾ ਰਿਹਾ ਪ੍ਰਸ਼ਾਸਨ ਦਾ ਅੱਜ?
ਪ੍ਰਸ਼ਾਸਨ ਬੇਸ਼ੱਕ ਅੜੀਅਲ ਰਿਹਾ, ਪਰ ਜਿੱਥੇ ਲੋਕ ਲਹਿਰ ਆ ਜਾਵੇ, ਲੋਕਾਂ ਲਹਿਰ ਦੇ ਹੜ੍ਹ ਅੱਗੇ ਹਰ ਵੱਡੀ ਤੋਂ ਵੱਡੀ ਸਮੱਸਿਆ ਜਿਹੜੀ ਆ ਕੋਈ ਅੜਚਲ ਆ ਉਹ ਪਰਾਂ ਹੋ ਜਾਂਦੀ ਆ। ਉਸੇ ਤਰ੍ਹਾਂ ਇਹ ਪ੍ਰਸ਼ਾਸਨ ਨਾਲ ਹੋਇਆ। ਪਹਿਲਾਂ ਇਹਨਾਂ ਨੇ ਬੜੀਆਂ ਧਮਕੀਆਂ ਦਿੱਤੀਆਂ, ਅਸੀਂ ਇੱਕ ਦੋ ਥਾਵਾਂ ਤੇ ਰੋਕਿਆ ਵੀ, ਪਰ ਅਖੀਰ ਤੇ ਜਿਹੜਾ ਪ੍ਰਸ਼ਾਸਨ ਆ ਤੇ ਉਹਨੂੰ ਸਾਡੇ ਰੋਹ ਦੇ ਅੱਗੇ ਝੁਕਣਾ ਪਿਆ।